ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਸਮਾਰਕ ਤੇ ਲੈ ਕੇ ਆਏ ਹਾਂ ਜਿਸ ਸ਼ਹੀਦ ਦਾ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ, ਜਿਹਦੇ ਵਾਸਤੇ ਕਿਸੇ ਸ਼ਾਇਰ ਨੇ ਲਿਖਿਆ ਹੈ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਇਹ ਆਜ਼ਾਦੀ ਘੁਲਾਟੀਏ ਸਾਡੇ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਨ ਬਾਨ ਅਤੇ ਸ਼ਾਨ ਲਈ ਆਪਣੀਆਂ ਜਾਨਾਂ ਵਾਰ ਦਿੱਤੀਆਂ। ਅੱਜ ਉਸ ਸ਼ੂਰਵੀਰ ਯੋਧੇ ਸਰਦਾਰ ਊਧਮ ਸਿੰਘ ਜੀ ਦੀ ਸਮਾਰਕ ਤੇ ਆਪ ਸਭ ਦੇ ਦਰਸ਼ਨ ਕਰਵਾ ਰਹੇ ਹਾਂ। ਹਾਂਜੀ, ਅੱਜ ਸਾਡਾ ਚੈਨਲ Ruhani Punjab, ਜਿਸ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲਦਾ ਰਹੇ। ਉਸ ਸ਼ਹੀਦ ਸ਼ੂਰਵੀਰ ਦੇ ਸਮਾਰਕ ਤੇ ਲੈ ਕੇ ਆਏ ਹੈ ਜਿਨ੍ਹਾਂ ਦਾ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਇਸ ਆਜ਼ਾਦੀ ਪਰਵਾਨੇ ਦੀ ਇਸ ਸ਼ਹਾਦਤ ਨੂੰ Ruhani Punjab channel ਵੱਲੋਂ ਕੋਟੀ ਕੋਟੀ ਪ੍ਰਣਾਮ। ਹੁਣ ਅਸੀਂ ਤੁਹਾਨੂੰ ਉਸ ਜਗ੍ਹਾ ਲੈ ਕੇ ਚੱਲੇ ਹਾਂ ਜਿੱਥੇ ਸਾਡੇ ਇਸ ਮਹਾਨ ਜਰਨੈਲ, ਜਿਨ੍ਹਾਂ ਨੇ ਆਜ਼ਾਦੀ ਲਈ ਆਪਣਾ ਆਪਾ ਵਾਰ ਦਿੱਤਾ, ਉਹਨਾਂ ਦੀਆਂ ਕੁਝ ਪੁਰਾਣੀਆਂ ਨਿਸ਼ਾਨੀਆਂ, ਹੱਥ ਲਿਖਤਾਂ ਅੱਜ ਵੀ ਮੌਜੂਦ ਨੇ। ਸੋ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਦਰਸ਼ਨ ਕਰੋ ਅਤੇ ਇਸ ਆਜ਼ਾਦੀ ਦੇ ਪਰਵਾਨੇ ਨੂੰ ਆਪਣੇ ਦਿਲਾਂ ਵਿੱਚ ਹਮੇਸ਼ਾ ਜਿਉਂਦਾ ਰੱਖਿਓ। ਸੋ ਕਰੋ ਜੀ ਦਰਸ਼ਨ, ਉਹਨਾਂ ਦੀਆਂ ਹੱਥ ਲਿਖਤਾਂ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਨੇ ਕਿਸ ਤਰ੍ਹਾਂ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਦੇ ਲਈ ਇੰਨਾ ਲੰਮਾ ਸੰਘਰਸ਼ ਕੀਤਾ, ਜਿਸ ਦੇ ਸਾਰੇ ਦੇਸ਼ ਵਾਸੀ ਹਮੇਸ਼ਾ ਹੀ ਰਿਣੀ ਰਹਿਣਗੇ। ਅਸੀਂ ਆਪ ਸਭ ਨੂੰ ਉਸ ਮਹਾਨ ਸ਼ਹੀਦ ਦੇ ਉਹਨਾਂ ਚੀਜ਼ਾਂ ਦੇ ਦਰਸ਼ਨ ਕਰਵਾ ਰਹੇ ਹਾਂ ਜੋ ਉਸ ਸਮੇਂ ਦੀਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਇਸ ਮਹਾਨ ਸ਼ਹੀਦ ਨੂੰ ਆਪਣੇ ਦਿਲਾਂ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਯਾਦ ਰੱਖੋ। ਸੋ ਇਹ ਨੇ ਉਹ ਸਾਰੀਆਂ ਹੀ ਚੀਜ਼ਾਂ ਜੋ ਉਸ ਸਮੇਂ ਸਰਦਾਰ ਊਧਮ ਸਿੰਘ ਜੀ ਨੇ ਆਪਣੇ ਕੋਲ ਰੱਖੀਆਂ ਹੋਈਆਂ ਸਨ। ਸੋ ਦੋਸਤੋ, ਇਹ ਉਹ ਸਮਾਰਕ ਹੈ ਜੋ ਅੱਜ ਇਸ ਸ਼ਹੀਦ ਸੂਰਵੀਰ ਦੀ ਯਾਦ ਦੇ ਵਿੱਚ ਬਣੀ ਹੋਈ ਹੈ। ਸੋ ਜਦੋਂ ਵੀ ਤੁਹਾਨੂੰ ਕਦੇ ਮੌਕਾ ਮਿਲੇ ਤਾਂ ਸੁਨਾਮ ਮਾਨਸਾ ਰੋਡ ਦੇ ਉੱਪਰ ਇਹ ਸਮਾਰਕ ਬਣੀ ਹੋਈ ਹੈ। ਬਹੁਤ ਹੀ ਖੂਬਸੂਰਤ ਗਰਾਊਂਡ, ਬਹੁਤ ਹੀ ਮਤਲਬ ਮਨਮੋਹਕ ਜੋ ਸਮਾਰਕ ਹੈ। ਸੋ ਇਸ ਦੇ ਦਰਸ਼ਨ ਕਰੋ ਤੇ ਇਸ ਦੇ ਬਹਾਨੇ ਸਾਡੇ ਇਸ ਸ਼ਹੀਦ ਨੂੰ ਯਾਦ ਕਰੋ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਨੂੰ, ਕਿ ਸਾਡੇ ਇਹਨਾਂ ਮਹਾਨ ਸ਼ਹੀਦਾਂ ਨੂੰ ਅਸੀਂ ਦਿਲਾਂ ਦੇ ਵਿੱਚ ਜਿੰਦਾ ਰੱਖੀਏ। ਸੋ ਉਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਉਸ ਮਹਾਨ ਸ਼ਹੀਦ ਦਾ ਬੁੱਤ ਲੱਗਿਆ ਹੋਇਆ ਹੈ, ਜੋ ਕਿ ਅੱਜ ਵੀ ਇਹਨਾਂ ਦੇ ਇੱਥੇ ਹੋਣ ਦਾ ਅਹਿਸਾਸ ਬਾਖੂਬੀ ਕਰਵਾ ਰਿਹਾ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇਸ ਸ਼ਹੀਦ ਦੀ ਹਰ ਇੱਕ ਚੀਜ਼ ਲਾਈਵ ਦਿਖਾਈ ਜਾਵੇ। ਸੋ ਕਰੋ ਜੀ ਦੀਦਾਰ ਉਸ ਮਹਾਨ ਸ਼ਹੀਦ ਦੇ, ਸਰਦਾਰ ਊਧਮ ਸਿੰਘ ਜੀ ਸੁਨਾਮ। ਹਾਂਜੀ, ਇਹ ਉਹਨਾਂ ਦਾ ਕੁਝ ਇਤਿਹਾਸ ਲਿਖਿਆ ਹੋਇਆ ਹੈ ਜੋ ਬਾਖੂਬੀ ਬਿਆਨ ਕਰਦਾ ਹੈ ਕਿ ਉਹ ਕਿੰਨੀ ਵੱਡੀ ਸ਼ਖਸੀਅਤ ਦੇ ਮਾਲਕ ਸਨ। ਸੋ ਇਸ ਤੋਂ ਬਾਅਦ ਜੇ ਹੋ ਸਕਿਆ ਤਾਂ ਅਸੀਂ ਤੁਹਾਨੂੰ ਉਹਨਾਂ ਦੇ ਜੱਦੀ ਘਰ ਦੇ ਵੀ ਦਰਸ਼ਨ ਕਰਵਾਵਾਂਗੇ। ਸੋ ਇੱਕ ਵਾਰੀ ਫੇਰ Ruhani Punjab ਚੈਨਲ ਵੱਲੋਂ ਇਹਨਾਂ ਸ਼ਹੀਦਾਂ ਨੂੰ ਦਿਲ ਤੋਂ ਕੋਟਨ ਕੋਟਨ ਪ੍ਰਣਾਮ, ਜਿਨ੍ਹਾਂ ਨੇ ਆਪਾ ਵਾਰ ਕੇ ਸਾਨੂੰ ਅਣਖ, ਇੱਜ਼ਤ ਅਤੇ ਆਜ਼ਾਦੀ ਨਾਲ ਜਿਉਣ ਦਾ ਢੰਗ ਸਿਖਾਇਆ। ਹਾਂਜੀ ਦੋਸਤੋ, ਅਸੀਂ ਤੁਹਾਨੂੰ ਸਾਡੇ ਕੌਮੀ ਸ਼ਹੀਦ ਸਰਦਾਰ ਊਧਮ ਸਿੰਘ ਜੀ ਦਾ ਜੋ ਜੱਦੀ ਘਰ ਹੈ, ਉਹ ਦਿਖਾ ਰਹੇ ਹਾਂ। ਸੋ ਹਰ ਇੱਕ ਸ਼ਹੀਦਾਂ ਨੂੰ ਪਿਆਰ ਕਰਨ ਵਾਲੇ ਜੋ ਸਾਡੇ ਦੇਸ਼ ਵਾਸੀ ਨੇ, ਉਹਨਾਂ ਦੇ ਲਈ ਖਾਸ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਕਿ ਸਾਡੇ ਦੇਸ਼ ਦੇ ਕੋਨੇ-ਕੋਨੇ ਦੇ ਤੱਕ ਅਸੀਂ ਇਸ ਵੀਡੀਓ ਨੂੰ ਪਹੁੰਚਾ ਸਕੀਏ।
ਕਰੋ ਜੀ, ਉਸ ਸਾਡੇ ਕੌਮੀ ਜਰਨੈਲ, ਸਾਡੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਜੀ ਪੰਜਾਬ, ਉਹਨਾਂ ਦਾ ਜੱਦੀ ਘਰ ਜੋ ਕਿ ਸੁਨਾਮ ਵਿਖੇ ਸਥਿਤ ਹੈ। ਅਸੀਂ ਉਸ ਘਰ ਦੇ ਅੰਦਰ ਜਾਣ ਦੀ ਵੀ ਕੋਸ਼ਿਸ਼ ਕੀਤੀ ਹੈ। ਸੋ ਸਾਰੇ ਹੀ ਜੋ ਹਾਂਜੀ, ਅਸੀਂ ਸਰਦਾਰ ਊਧਮ ਸਿੰਘ ਜੀ ਸੁਨਾਮ, ਸਾਡੇ ਕੌਮੀ ਸ਼ਹੀਦ ਦੇ ਜੱਦੀ ਘਰ ਦੇ ਅੰਦਰ ਦਾ ਤੁਹਾਨੂੰ ਪੂਰਾ ਦ੍ਰਿਸ਼ ਦਿਖਾ ਰਹੇ ਹਾਂ। ਸੋ ਸਾਰੇ ਹੀ ਦੇਸ਼ ਵਾਸੀਆਂ ਨੇ ਇਸ ਮਹਾਨ ਸ਼ਹੀਦ ਦੇ ਘਰ ਦੇ ਦਰਸ਼ਨ ਕਰਨੇ, ਕਿਉਂਕਿ ਇਹਨਾਂ ਨੇ ਸਾਡੀ ਆਨ ਬਾਨ ਅਤੇ ਸ਼ਾਨ ਲਈ ਆਪਾ ਵਾਰ ਦਿੱਤਾ। ਹਾਂਜੀ ਦੋਸਤੋ, ਸ਼ਹਿਰ ਸੁਨਾਮ ਦੇ ਅੰਦਰ ਹੀ ਉਹਨਾਂ ਦਾ ਜੋ ਪੁਰਾਣੇ ਸਮਿਆਂ ਦੇ ਯਾਦ ਬਣੀ ਹੋਈ ਸੀ, ਹੁਣ ਅਸੀਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਆਏ ਹਾਂ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਮਹਾਨ ਸ਼ਹੀਦ ਦੇ ਹਰ ਇੱਕ ਉਸ ਜੋ ਵੀ ਇਹਨਾਂ ਦੇ ਨਾਲ ਜੁੜੀ ਹੋਈ ਯਾਦ ਹੈ, ਉਸ ਨੂੰ ਲਾਈਵ ਦੇਖ ਸਕੋ। ਸੋ ਸਾਡੀ ਕੋਸ਼ਿਸ਼ ਹੈ ਕਿ ਸੁਨਾਮ ਦੇ ਅੰਦਰ ਜੋ ਵੀ ਇਹਨਾਂ ਦਾ ਇਤਿਹਾਸ ਜਾਂ ਇਹਨਾਂ ਦੀਆਂ ਜੋ ਸਮਾਰਕਾਂ ਨੇ ਬਣੀਆਂ ਹੋਈਆਂ ਨੇ, ਉਹ ਤੁਹਾਨੂੰ ਪੂਰੀਆਂ ਦਿਖਾ ਸਕੀਏ। ਇਹ ਉਹਨਾਂ ਦੀ ਪੁਰਾਣੇ ਸਮੇਂ ਦੀ ਜੋ ਸਮਾਰਕ ਹੈ, ਇਹ ਸੁਨਾਮ ITI ਚੌਂਕ ਵਿਖੇ ਸਥਿਤ ਹੈ।
ਹਾਂਜੀ ਦੋਸਤੋ, ਹੁਣ ਅਸੀਂ ਤੁਹਾਨੂੰ ਸਾਡੇ ਕੌਮੀ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੀ ਉਸ ਯਾਦ ਤੇ ਲੈ ਕੇ ਆਏ ਹਾਂ, ਜੋ ਸੁਨਾਮ ਮਾਨਸਾ ਰੋਡ ਦੇ ਉੱਪਰ ਜੋ ਫਲਾਈਓਵਰ ਬਣਿਆ ਹੋਇਆ ਹੈ, ਉਸ ਦੇ ਉੱਪਰ ਸਥਿਤ ਹੈ। ਸੋ ਅਸੀਂ ਤੁਹਾਨੂੰ ਸਰਦਾਰ ਜੀਆਂ ਦੀ ਕੁਛ ਜੀਵਨ ਦੀ ਜੋ ਝਾਕੀ ਹੈ, ਉਸ ਤੋਂ ਵੀ ਜਾਣੂ ਕਰਵਾਵਾਂਗੇ। ਸੋ ਇੱਕ ਵਾਰੀ ਕਰੋ ਜੀ ਦੀਦਾਰ ਸਾਡੇ ਕੌਮੀ ਸ਼ਹੀਦ ਸਰਦਾਰ ਊਧਮ ਸਿੰਘ ਜੀ ਸੁਨਾਮ। ਸਰਦਾਰ ਊਧਮ ਸਿੰਘ ਜੀ ਦਾ ਜੋ ਜਨਮ ਹੈ, ਉਹ 26 ਦਸੰਬਰ 1899 ਸਰਦਾਰ ਟਹਿਲ ਸਿੰਘ ਜੀ ਕੰਬੋਜ ਸੁਨਾਮ ਦੀ ਪਵਿੱਤਰ ਧਰਤੀ ਤੇ ਹੋਇਆ ਸੀ। ਸੋ ਇਹਨਾਂ ਨੇ ਸਾਡੀ ਕੌਮ ਦੀ ਆਣ ਬਾਣ ਅਤੇ ਸ਼ਾਨ ਦੇ ਲਈ ਆਪਾ ਵਾਰ ਦਿੱਤਾ। ਇਹ ਜਿੰਨੇ ਵੀ ਸਾਡੇ ਦੇਸ਼ ਦੇ ਸ਼ਹੀਦ ਨੇ, ਉਹਨਾਂ ਨੂੰ Ruhani Punjab ਚੈਨਲ ਵੱਲੋਂ ਦਿਲੋਂ ਕੋਟਨ ਕੋਟਨ ਪ੍ਰਣਾਮ, ਕੋਟਨ ਕੋਟਨ ਪ੍ਰਣਾਮ।